ਜਿਨ੍ਹਾਂ 'ਚ ਟਰਕੀ, ਈਰਾਨ, ਇਰਾਕ, ਲੈਬਨਾਨ, ਸੀਰੀਆ, ਇਹਨਾਂ ਤੋਂ ਇਕੱਠੇ ਕੀਤੀਆਂ। ਉਹ ਹੁਣ ਸਾਡੇ ਕੋਲ ਇਸ ਵੇਲੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਸਾਰੀ ਕਲੈਕਸ਼ਨ ਹੈਗੀ।
ਅਰੇ ਵਾਹ!
ਅਤੇ ਇਸੇ ਤਰ੍ਹਾਂ ਹੀ ਅਸੀਂ ਫਿਲੀਪੀਨ ਤੋਂ ਰਾਈਸ ਦੀ ਕਲੈਕਸ਼ਨ ਲਿਆਂਦੀ। ਬੜੇ ਦੂਰੋਂ ਨੇੜਿਓਂ ਆਏ ਆ, ਦਿੱਲੀ ਤੋਂ ਵੀ ਲੋਕ ਆਏ, ਉੱਪਰ ਸਾਊਥ ਇੰਡੀਆ ਤੋਂ ਵੀ, ਅਤੇ ਬੜੇ ਦੂਰੋਂ ਦੂਰੋਂ ਆਏ ਲੋਕ। ਉਹ ਸਾਰਾ ਆਪੋ ਆਪਣਾ ਤਜਰਬਾ ਜਿਹੜਾ ਹੈ ਨਾ ਨਵੇਂ ਤਰੀਕਿਆਂ ਨਾਲ ਉਹ ਸਾਰਾ ਪ੍ਰੈਜੈਂਟ ਕਰ ਰਹੇ।
ਅੱਛਾ। ਹੂੰ
ਹੁਣ ਸਾਡੇ ਕੋਲ ਇੱਕ ਕਿਸਮ ਦਾ ਨਵਾਂ ਤਰੀਕਾ ਆ ਗਿਆ, ਜਿਹੜਾ ਪਿੱਛੇ ਹੀ ਥੋੜ੍ਹੇ ਸਾਲਾਂ 'ਚ ਹੀ ਦੋ ਬਾਹਰਲੀਆਂ ਜਨਾਨੀਆਂ ਨੂੰ ਨੋਬਲ ਪ੍ਰਾਈਜ਼ ਮਿਲਿਆ, ਜਿਹਨੂੰ ਅਸੀਂ ਜੀਨੋਮ ਜਾਂ ਜੀਨ ਐਡੀਟਿੰਗ ਕਹਿੰਦੇ।
ਹੂੰ ਹੂੰ
ਉਹਨਾਂ ਆਪਣੇ ਆਪ 'ਚ ਇਹ ਸਿਸਟਮ ਇੱਕ ਡਿਵੈਲਪ ਕੀਤਾ ਵੀ ਕਿਸ ਤਰ੍ਹਾਂ ਇੱਕ ਤਰ੍ਹਾਂ ਵਾਇਰਸ ਅਟੈਕ ਕਰਦੇ ਪਰ ਦੂਸਰੀ ਵੇਲੇ ਨਾ ਕਰੇ।
ਹੂੰ ਹੂੰ
ਉਹ ਉਹਨਾਂ ਡਿਵੈਲਪ ਕੇ ਉਹ ਸਿਸਟਮ ਅਸੀਂ ਸਮਝ ਲਿਆ। ਹੁਣ ਉਹ ਬੈਕਟੀਰੀਆ ਵਾਲਾ ਸਿਸਟਮ ਅਸੀਂ ਬੂਟਿਆਂ 'ਚ ਪਾ ਰਹੇ ਹਾਂ, ਉਹਨੂੰ ਕ੍ਰਿਸਪਰ ਕੈਸ ਨਾਈਨ ਕਹਿੰਦੇ ਆ ਉਹ।
ਹੂੰ ਹੂੰ ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਦੋਸਤੋ, ਅਗਰ ਗੱਲ ਕਰੀਏ ਪੀਏਯੂ ਦੀ ਤਾਂ ਇੱਥੇ ਤਿੰਨ ਦਿਨਾਂ ਦਾ ਜਿਹੜੀ ਵਰਕਸ਼ਾਪ ਚੱਲ ਰਹੀ ਹੈ ਕਿ ਕਿਸ ਪ੍ਰਕਾਰ ਦੇ ਨਾਲ ਜਿਹੜੇ ਪੁਰਾਣੇ ਤਰੀਕੇ ਹੈਗੇ ਨੇ ਫਸਲਾਂ ਨੂੰ ਜੋ ਇਸ ਨੂੰ ਜਿਸ ਪ੍ਰਕਾਰ ਦੇ ਨਾਲ ਕਿਸਾਨ ਕਰਦੇ ਨੇ, ਉਹ ਕਾਫੀ ਕੰਫਰਟ ਜ਼ੋਨ ਦੇ ਵਿੱਚ ਕਰ ਰਹੇ। ਲੇਕਿਨ ਤੁਹਾਨੂੰ ਪਤਾ ਕਿ ਟੈਕਨੋਲੋਜੀ ਨਵੀਂ ਨਵੀਂ ਆ ਚੁੱਕੀ ਹੈ, ਜਿਸ ਨਾਲ ਸਮਾਂ ਵੀ ਘੱਟ ਲੱਗਦਾ ਔਰ ਫਾਇਦਾ ਵੀ ਜ਼ਿਆਦਾ ਹੁੰਦਾ, ਪੈਸਿਆਂ ਦੀ ਵੀ ਬਚਤ ਬਹੁਤ ਜ਼ਿਆਦਾ ਹੁੰਦੀ ਹੈ। ਤੇ ਹਰਚਰਨਜੀਤ ਸਿੰਘ ਸਾਡੇ ਨਾਲ ਹੈਗੇ ਨੇ ਤੇ ਜਾਣਦੇ ਕਿਸ ਪ੍ਰਕਾਰ ਦੇ ਨਾਲ ਪੂਰੀ ਵਰਕਸ਼ਾਪ ਚੱਲ ਰਹੀ ਹੈ ਤਿੰਨ ਦਿਨਾਂ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਕਿਸ ਤਰ੍ਹਾਂ ਮਤਲਬ ਕੱਲ੍ਹ ਸ਼ੁਰੂ ਹੋਈ, ਅੱਜ ਸੈਕਿੰਡ ਡੇ ਹੈ, ਕਿਸ ਤਰ੍ਹਾਂ ਮਤਲਬ ਕੀ ਟੈਕਨੀਕ ਫਸਲਾਂ ਦੇ ਉੱਪਰ ਚੱਲ ਰਹੀ, ਕੀ ਤਕਨੀਕ ਜਿਹੜਾ ਨਵਾਂ ਕਿਸਾਨਾਂ ਵਾਸਤੇ ਕੱਢਿਆ ਜਾ ਰਿਹਾ ਕਿ ਪੈਸੇ ਵੀ ਘੱਟ ਲੱਗਣ ਤੇ ਫਾਇਦਾ ਵੀ ਜ਼ਿਆਦਾ ਹੋਵੇ?
ਪਤਾ ਨਹੀਂ ਪੈਸੇ ਘੱਟ ਲੱਗਣ ਕਿ ਨਹੀਂ, ਪਰ ਇਹ ਜਿਹੜਾ ਟੈਕਨੀਕ ਆ ਇਹਦੇ ਨਾਲ ਬਹੁਤ ਜਲਦੀ ਤੋਂ ਜਲਦੀ ਅਸੀਂ ਨਵੀਆਂ ਕਿਸਮਾਂ ਕੱਢ ਸਕਦੇ ਹਾਂ।
ਜੀ।
ਇਹਦੇ ਨਾਲ ਹੁਣ ਐਸੇ ਹੈ ਨਾ, ਜਿਸ ਤਰ੍ਹਾਂ ਸਾਡਾ ਜੈਨੇਟਿਕ ਮਟੀਰੀਅਲ ਆ, ਜਿਹਦਾ ਜਿਹਦਾ ਅਸੀਂ ਜਿਹਦੇ ਨਾਲ ਸਾਰਾ ਇੰਪਰੂਵਮੈਂਟ ਹੋਣਾ, ਜਿਹਦੇ ਨਾਲ ਚੰਗੀਆਂ ਕਿਸਮਾਂ, ਚਾਹੇ ਉਹ ਪਸ਼ੂ ਨੇ, ਚਾਹੇ ਉਹ ਬੂਟੇ ਨੇ, ਚਾਹੇ ਉਹ ਮਾਈਕਰੋ ਆਰਗੇਨਿਜ਼ਮ ਨੇ, ਸਾਰੇ ਦੀ ਅਸੀਂ ਕੱਢ ਸਕਦੇ ਹਾਂ।
ਹੂੰ ਹੂੰ ਜੀ।
ਹੁਣ ਇਹ ਆ ਵੀ ਅਸੀਂ ਪਿਛਲੇ ਥੋੜ੍ਹਾ ਦਹਾਕਿਆਂ ਤੋਂ ਇਹ ਸਾਰਾ ਜਿਹੜਾ ਜੈਨੇਟਿਕ ਮਟੀਰੀਅਲ ਨੂੰ ਬੜੀ ਪੂਰੀ ਤਰ੍ਹਾਂ ਅਸੀਂ ਇਹਦੀ ਜਿਹੜੀ ਸਾਰੀ ਏ ਬੀ ਸੀ ਆ ਉਹ ਸਾਰੀ ਸਾਨੂੰ ਪਤਾ ਲੱਗ ਜਾਂਦਾ। ਅੱਗੇ ਪਤਾ ਨਹੀਂ ਸੀ।
ਹੂੰ ਹੂੰ
ਅੱਗੇ ਜਿਹੜਾ ਸਾਰਾ ਇੰਪਰੂਵਮੈਂਟ ਸੀ ਉਹ ਜ਼ਿਆਦਾ ਇੱਕ ਹੁਨਰ ਸੀ, ਕਿੰਨਾ ਕੁ ਬੰਦਾ ਐਕਸਪਰਟ ਹੈ, ਕਿੰਨੀ ਚੰਗੀ ਤਰ੍ਹਾਂ ਉਹ ਫੀਲਡ ਵਿੱਚ ਚੰਗੇ ਬੂਟੇ ਜਿਹੜੇ ਚੁਣ ਸਕਦਾ, ਅਤੇ ਇਹ ਸਾਇੰਸ ਇਹਦੇ ਬਹੁਤ ਘੱਟ ਸੀ।
ਹੂੰ ਹੂੰ ਜੀ।
ਹੁਣ ਇਹ ਸਾਰੇ ਸਬਜੈਕਟ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਤੋਂ ਵਧੀਆ ਸਾਇੰਸ ਆ ਗਿਆ। ਅਸੀਂ ਬਹੁਤ ਛੇਤੀ ਤੋਂ ਛੇਤੀ ਥੋੜ੍ਹੇ ਸਾਲਾਂ ਵਿੱਚ ਹੁਣ ਅਸੀਂ ਨਵੀਂ, ਅੱਗੇ ਸਾਨੂੰ ਲਗਭਗ ਚੌਦਾਂ ਪੰਦਰਾਂ ਸਾਲ ਲੱਗ ਜਾਂਦੇ ਸੀ ਇੱਕ ਕਿਸਮ ਨੂੰ ਕੱਢਣਾ।
ਹੂੰ ਹੂੰ
ਜਦੋਂ ਅਸੀਂ ਇੱਕ ਚੰਗੀ ਕਿਸਮ ਸੀ, ਉਹਨੂੰ ਕੋਈ ਬਿਮਾਰੀ ਲੱਗ ਜਾਂਦੀ ਸੀ, ਉਹ ਬਿਮਾਰੀ ਦੇ ਰਜਿਸਟੈਂਸ ਸੋਰਸ ਅਸੀਂ ਬਾਹਰੋਂ ਲੈ ਕੇ ਆਉਂਦੇ ਸੀ ਅਤੇ ਉਹਨੂੰ ਫਿਰ ਕਰਾਸ ਕਰਦੇ ਸੀ।
ਜੀ।
ਉਹ ਫਿਰ ਸਾਰੇ ਦੋਨੋਂ ਹੀ ਵੀ ਚੰਗਾ ਝਾੜ, ਚੰਗੀ ਕੁਆਲਿਟੀ ਅਤੇ ਬਾਹਰੋਂ ਜਿਹੜੀ ਬਿਮਾਰੀ ਨੂੰ ਰਜਿਸਟੈਂਸ ਨਾਲ ਲਿਆਉਣ ਲਈ ਫਿਰ ਚੰਗੀ ਕਿਸਮ ਕੱਢਣੀ, ਟੈਸਟ ਕਰਨੀ, ਸਾਨੂੰ ਚੌਦਾਂ ਪੰਦਰਾਂ ਸਾਲ ਲੱਗ ਜਾਂਦੇ ਸੀ।
ਹੂੰ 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 ਹੂੰ
ਹੁਣ ਜਿਹੜੇ ਨਵੇਂ ਤਰੀਕੇ ਨੇ, ਜਿਹੜਾ ਇਹ ਆਪਣਾ ਦੋ ਤਿੰਨ ਦਿਨ ਜਿਹੜਾ ਇਸੇ ਸਿੰਪੋਜ਼ੀਅਮ 'ਚ ਜਿਹੜੇ ਪ੍ਰੈਜੈਂਟ ਕਰ ਲਏ ਲੋਕ ਆਪੋ ਆਪਣਾ ਕੰਮ ਸਾਰਾ, ਬੜੇ ਦੂਰੋਂ ਨੇੜਿਓਂ ਆਏ ਆ, ਦਿੱਲੀ ਤੋਂ ਵੀ ਲੋਕ ਆਏ, ਉੱਪਰ ਸਾਊਥ ਇੰਡੀਆ ਤੋਂ ਵੀ, ਅਤੇ ਬੜੇ ਦੂਰੋਂ ਦੂਰੋਂ ਆਏ ਲੋਕ। ਉਹ ਸਾਰਾ ਆਪੋ ਆਪਣਾ ਤਜਰਬਾ ਜਿਹੜਾ ਹੈ ਨਾ ਨਵੇਂ ਤਰੀਕਿਆਂ ਨਾਲ ਉਹ ਸਾਰਾ ਪ੍ਰੈਜੈਂਟ ਕਰ ਰਹੇ, ਸਾਰਾ ਸ਼ੇਅਰ ਕਰ ਰਹੇ।
ਅੱਛਾ ਜੀ।
ਅਤੇ ਇਹਦੇ 'ਚ ਬੜੇ ਮਤਲਬ ਬੜੇ ਸੁਲਝੇ ਹੋਏ, ਬੜੇ ਚੰਗੇ ਜਿਹੜੇ ਉਹ ਤਰੀਕੇ ਨੇ ਜਿਹੜੇ।
ਮੈਂ ਦੇਖ ਰਿਹਾ ਸੀ ਆਨਲਾਈਨ ਵੀ ਤੁਹਾਡਾ ਸੈਸ਼ਨ ਚੱਲ ਰਿਹਾ ਸੀਗਾ।
ਆ online A D G, Additional Director General, Indian Council of Agriculture Research ਤੋਂ ਡਾਕਟਰ ਰਾਓ, ਉਹਨੇ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਜਿਹੜੀ ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਹੋ ਰਹੀ, ਮਸ਼ੀਨ ਲਰਨਿੰਗ ਦੀ ਗੱਲ ਹੋ ਰਹੀ, ਵੀ ਇੰਨਾ ਜ਼ਿਆਦਾ ਅਸੀਂ ਡੇਟਾ ਜਿਹੜਾ ਨਾ ਅੱਜ ਕੱਲ੍ਹ ਜਿਹੜਾ ਸਾਡਾ ਜੈਨੇਟਿਕ ਮਟੀਰੀਅਲ ਆ, ਉਹਦੇ 'ਤੇ ਇੰਨਾ ਡੇਟਾ ਜਨਰੇਟ ਕਰ ਸਕਦੇ ਹਾਂ, ਉਹਨੂੰ ਆਮ ਤੌਰ 'ਤੇ ਜਿਹੜੇ ਸਾਡੇ ਕਹਿ ਲਓ ਵੀ ਮੈਂਟਲੀ ਅਸੀਂ ਉਹਨੂੰ ਐਪਰੀਸ਼ੀਏਟ ਨਹੀਂ ਕਰ ਸਕਦੇ, ਉਹਨੂੰ ਅਸੀਂ ਚੰਗੀ ਤਰ੍ਹਾਂ ਸਮਰਾਈਜ਼ ਕਰਕੇ ਸਮਝ ਨਹੀਂ ਸਕਦੇ, ਉਹਨੂੰ ਫਸਲਾਂ ਦੇ ਇੰਪਰੂਵਮੈਂਟ ਵਾਸਤੇ ਚੰਗੀ ਤਰ੍ਹਾਂ ਵਰਤ ਨਹੀਂ ਸਕਦੇ।
ਜੀ। ਹੂੰ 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 ਹੂੰ
ਉਹਦੇ ਲਈ ਸਾਨੂੰ ਹੁਣ ਬਹੁਤ ਕੰਪਲੀਕੇਟਡ ਕੰਪਿਊਟਰ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ, ਮਸ਼ੀਨ ਲਰਨਿੰਗ ਦੀ ਲੋੜ ਆ। ਉਹਦੀ ਪ੍ਰੈਜੈਂਟੇਸ਼ਨ ਸੀ ਉਸ ਚੀਜ਼ 'ਤੇ।
ਤੇ ਸਰ, ਅਗਰ ਗੱਲ ਕਰੀਏ, ਜਿੱਦਾਂ ਤੁਸੀਂ ਕਹਿ ਰਹੇ ਕਿ ਪਹਿਲਾਂ ਬਹੁਤ ਬਹੁਤ ਸਾਲ ਸਮਾਂ ਪਹਿਲਾਂ ਸਾਨੂੰ ਟੈਕਨੀਕ ਬਹੁਤ ਘੱਟ ਸੀ, ਹੁਣ ਸਾਇੰਸ ਨੇ ਕਾਫੀ ਤਰੱਕੀ ਕਰ ਲਈ ਹੈ, ਟੈਕਨੀਕ ਦਾ ਸਮਾਂ ਜਿਹੜਾ ਪਹਿਲਾਂ ਸਾਲੋਂ ਸਾਲ ਲੱਗ ਜਾਂਦਾ, ਹੁਣ ਕਿੰਨਾ ਸਮਾਂ ਲੱਗੇਗਾ ਔਰ ਕਿਸ ਤਰ੍ਹਾਂ ਇਹਨਾਂ ਨਵੀਂ ਨਵੀਂ ਵੈਰਾਈਟੀਆਂ ਦਾ ਜਿਹੜਾ ਕੰਮ ਕੀਤਾ ਜਾਵੇਗਾ?
ਹੁਣ ਇੱਕ ਤੇ ਇਹ ਆ ਵੀ ਜਿਸ ਤਰ੍ਹਾਂ ਅੱਗੇ ਸਾਨੂੰ ਹੁੰਦਾ ਸੀ ਵੀ ਛੋਟੇ ਤੋਂ ਛੋਟਾ ਵੀ ਇੰਪਰੂਵਮੈਂਟ ਕਿਤੋਂ ਬਾਹਰੋਂ ਲਿਆ ਕੇ ਤੇ ਕਿਸੇ ਚੰਗੀ ਕਿਸਮ ਵਿੱਚ ਜਿਹਦੇ 'ਚ ਕੋਈ ਨੁਕਸ ਪੈ ਜਾਂਦਾ ਸੀ, ਸਮਾਂ ਪਾ ਕੇ ਉਹਨੂੰ ਠੀਕ ਕਰਨ ਲਈ ਬਹੁਤ ਟਾਈਮ ਲੱਗਦਾ ਸੀ।
ਹੂੰ ਹੂੰ ਹੂੰ
ਹੁਣ ਸਾਡੇ ਕੋਲ ਇੱਕ ਕਿਸਮ ਦਾ ਨਵਾਂ ਤਰੀਕਾ ਆ ਗਿਆ, ਜਿਹੜਾ ਪਿੱਛੇ ਹੀ ਥੋੜ੍ਹੇ ਸਾਲਾਂ 'ਚ ਹੀ ਦੋ ਬਾਹਰਲੀਆਂ ਜਨਾਨੀਆਂ ਨੂੰ ਨੋਬਲ ਪ੍ਰਾਈਜ਼ ਮਿਲਿਆ, ਜਿਹਨੂੰ ਅਸੀਂ ਜੀਨੋਮ ਜਾਂ ਜੀਨ ਐਡੀਟਿੰਗ ਕਹਿੰਦੇ।
ਹੂੰ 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 ਹੂੰ
ਉਹ ਵੀ ਇਸ ਸਿੰਪੋਜ਼ੀਅਮ 'ਚ ਨਾ ਬੜਾ ਉਹਦੀ ਬਹਿਸ ਹੋ ਰਹੀ, ਕਿਸ ਤਰ੍ਹਾਂ ਅਸੀਂ ਇਹ ਜਿਹੜਾ ਸਾਡਾ ਜੈਨੇਟਿਕ ਮਟੀਰੀਅਲ ਜੇ ਕਹਿ ਲਈਏ ਵੀ ਕਣਕ ਦਾ ਹੀ, ਤੇ ਕਣਕ ਦੇ ਜੇ ਪੂਰੇ ਅਸੀਂ ਜੈਨੇਟਿਕ ਮਟੀਰੀਅਲ ਦਾ ਅਲਫਾਬੈਟ ਲਿਖੀਏ ਤੇ ਉਹ ਸਤਾਰਾਂ ਬਿਲੀਅਨ ਗਿਗਾ ਗਿਗਾਬਾਈਟ ਆ, ਮਤਲਬ ਬਹੁਤ ਜ਼ਿਆਦਾ, ਬਹੁਤ ਵੱਡਾ।
ਹੂੰ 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 ਬਿਲਕੁਲ। ਹੂੰ ਹੂੰ
ਹੁਣ ਸਾਡੇ ਕੋਲ ਇਹ ਹੈ ਵੀ ਜੇ ਉਹਨੂੰ ਅਸੀਂ ਕੋਈ ਨਾ ਕੋਈ ਛੋਟਾ ਜਿਹਾ ਇੱਕ ਉਹਦੇ 'ਚ ਇੱਕ ਅੱਖਰ ਬਦਲਣਾ, ਜਿੱਦਾਂ ਇੱਕ ਕਿਤਾਬ ਹੁੰਦੀ ਆ ਕੰਪਿਊਟਰ 'ਤੇ ਅਸੀਂ ਐਡਿਟ ਕਰਦੇ, ਝੱਟ ਉਹ ਕਰਦੇ, ਖੋਲ੍ਹ ਕੇ ਅਸੀਂ ਉਹ ਕਰੈਕਸ਼ਨ ਕਰਕੇ ਫਿਰ ਪ੍ਰਿੰਟ ਕਰ ਲੈਂਦੇ ਹਾਂ।
ਹੂੰ ਹੂੰ
ਬਿਲਕੁਲ ਇਸੇ ਤਰ੍ਹਾਂ ਹੀ ਹੁਣ ਹੋ ਗਿਆ, ਛੋਟੇ ਤੋਂ ਛੋਟਾ ਹੀ ਨੁਕਸ ਜਿਹੜਾ ਨਾ ਕਿ ਸਾਡੇ, ਚਾਹੇ ਉਹ ਐਨੀਮਲ ਆ, ਚਾਹੇ ਉਹ ਬੂਟੇ ਨੇ, ਉਹਨਾਂ 'ਚ ਅਸੀਂ ਉਹ ਕ੍ਰਿਸਪਰ ਕੈਸ ਨਾਈਨ ਇੱਕ ਨਵਾਂ ਟੈਕਨੀਕ ਹੈ ਜਿਹਦਾ ਇਹ ਨੋਬਲ ਪ੍ਰਾਈਜ਼ ਹੀ ਮਿਲਿਆ।
ਹੂੰ ਹੂੰ
ਉਹ ਹੈ ਤੇ ਬੈਕਟੀਰੀਆ ਦਾ ਸਿਸਟਮ ਆ।
ਜੀ ਜੀ।
ਬੈਕਟੀਰੀਆ ਨੇ ਆਪਣੇ ਆਪ 'ਚ ਜਿੱਦਾਂ ਉਹਨਾਂ ਨੂੰ ਵਾਇਰਸ ਲੱਗ ਜਾਂਦਾ, ਜਿੱਦਾਂ ਸਾਨੂੰ ਵਾਇਰਸ ਡਿਜ਼ੀਜ਼ ਦਾ ਕੋਵਿਡ ਆ ਰਿਹਾ ਨਾ ਕੋਵਿਡ ਉੱਨੀ, ਇਸੇ ਤਰ੍ਹਾਂ ਹੀ ਬੈਕਟੀਰੀਆ ਨੂੰ ਵੀ ਇਹ ਤਾਂ ਵਾਇਰਸ ਜਿਹੜੇ ਆ ਉਹ ਅਟੈਕ ਕਰ ਲੈਂਦੇ ਆ।
ਹੂੰ ਹੂੰ ਜੀ ਜੀ
ਉਹਨਾਂ ਆਪਣੇ ਆਪ 'ਚ ਇਹ ਸਿਸਟਮ ਇੱਕ ਡਿਵੈਲਪ ਕੀਤਾ ਵੀ ਕਿਸ ਤਰ੍ਹਾਂ ਇੱਕ ਤਰ੍ਹਾਂ ਵਾਇਰਸ ਅਟੈਕ ਕਰਦੇ ਪਰ ਦੂਸਰੀ ਵਾਰ ਨਾ ਕਰੇ।
ਹੂੰ ਹੂੰ
ਉਹ ਉਹਨਾਂ ਡਿਵੈਲਪ ਕੀਤਾ, ਉਹ ਸਿਸਟਮ ਅਸੀਂ ਸਮਝ ਲਿਆ। ਹੁਣ ਉਹ ਬੈਕਟੀਰੀਆ ਵਾਲਾ ਸਿਸਟਮ ਅਸੀਂ ਬੂਟਿਆਂ 'ਚ ਪਾ ਰਹੇ ਹਾਂ, ਉਹਨੂੰ ਕ੍ਰਿਸਪਰ ਕੈਸ ਨਾਈਨ ਕਹਿੰਦੇ ਆ।
ਹੂੰ ਹੂੰ ਕਿਸ ਪ੍ਰਕਾਰ ਸੇ?
ਉਹ ਜੇ ਲੰਮੇ ਉਹਦੀ ਦਈਏ ਤੇ
ਸਰ, ਜਦੋਂ ਇਹ ਥੋੜ੍ਹਾ ਜਿਹਾ ਸਟਾਰਟਿੰਗ ਤੋਂ ਬਾਅਦ ਜਦੋਂ ਥੋੜ੍ਹਾ ਹੋਰ ਅੱਗੇ ਫੈਲ ਜੇਗੀ ਚੀਜ਼, ਜੋ ਕਿ ਹੁਣ ਤੁਸੀਂ ਜਿਹਦੇ ਸਹਾਇਤਾ ਲੈਣੀ ਸ਼ੁਰੂ ਕਰਤੀ ਤਕਨੀਕ ਦੀ, ਸੋ ਉਹਨਾਂ ਨਾਲ ਕਿਸਾਨ ਵੀਰਾਂ ਦਾ ਕਿੱਦਾਂ ਫਾਇਦਾ ਹੋਏਗਾ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ?
ਆ ਇਹੀ ਹੈ ਵੀ ਅਸੀਂ ਬਹੁਤ ਛੇਤੀ ਤੋਂ ਛੇਤੀ ਉਹਨਾਂ ਨੂੰ ਚੰਗੀ ਤੋਂ ਚੰਗੀਆਂ ਕਿਸਮਾਂ ਜਿਹੜੀਆਂ ਉਹ ਦੇ ਸਕਦੇ ਹਾਂ।
ਹੂੰ ਹੂੰ
ਉੱਦਾਂ ਉਹ ਵਿਚਾਰੇ ਕਈ ਵਾਰ ਐਪੀਡੈਮਿਕ ਆ ਜਾਂਦਾ, ਇੱਕ ਬੜਾ ਲਗਾਤਾਰ ਇੱਕ ਮਤਲਬ ਕਹਿ ਲਓ ਵੀ ਇੰਟਰੈਕਸ਼ਨ ਆ।
ਹੂੰ
ਅਸੀਂ ਨਵੀਂ ਕਿਸਮ ਕੱਢਦੇ ਹਾਂ, ਜਿਹੜੇ ਬਿਮਾਰੀਆਂ ਵਾਲੇ ਨੇ, ਚਾਹੇ ਉਹ ਬੈਕਟੀਰੀਆ ਚਾਹੇ ਉੱਲੀਆਂ ਦੀਆਂ ਬਿਮਾਰੀਆਂ, ਉਹ ਆਪਣੀ ਨਵੀਂ ਕਿਸਮ ਕੱਢ ਲੈਂਦੇ ਜਿਹੜੀ ਉਹ ਜਿਹੜੀ ਰੈਜ਼ਿਸਟੈਂਟ ਕਿਸਮ ਹੈ ਉਹਨੂੰ ਅਟੈਕ ਕਰ ਦਿੰਦੀ ਅਤੇ ਐਪੀਡੈਮਿਕਸ ਆ ਜਾਂਦੇ।
ਹੂੰ ਕਿਉਂਕਿ ਇਸ ਟਾਈਮ ਸਭ ਤੋਂ ਬਿਲਕੁਲ ਇਹਨਾਂ ਚੀਜ਼ਾਂ ਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਪੰਜਾਬ ਦਾ ਪਾਣੀ ਨੂੰ ਲੈ ਕੇ ਹੈਗਾ, ਕਿਉਂਕਿ ਅਸੀਂ ਝੋਨਾ ਬਹੁਤ ਜ਼ਿਆਦਾ, ਭਾਵੇਂ ਕਿਉਂਕਿ ਝੋਨਾ ਅਸੀਂ ਖਾਂਦੇ ਨਹੀਂ ਹੈਗੇ, ਚਾਵਲਾਂ ਦੀ ਗੱਲ ਕਰੀਏ ਖਾਂਦੇ ਨਹੀਂ, ਪਰ ਅਸੀਂ ਉਪ- ਉਪਜ ਉਹਦੀ ਬਹੁਤ ਜ਼ਿਆਦਾ ਕਰਦੇ ਹਾਂ, ਜਿਹਦੇ ਨਾਲ ਪਾਣੀ ਜਿਹੜਾ ਲਗਾਤਾਰ ਨੀਚੇ ਆ ਰਿਹਾ। ਇੱਕ ਚਰਚਾ ਵੀ ਨਾਲ ਨਾਲ ਚੱਲ ਰਹੀ ਹੈ, ਤਾਂ ਕਿਸ ਤਰ੍ਹਾਂ ਦਾ ਤੁਹਾਡੀ ਇਹ ਕਿਸ ਤਰ੍ਹਾਂ ਹੈਲਪ ਕਰੇਗੀ ਸਾਇੰਟਿਸਟ ਤਾਂ ਕਿ ਸਾਡਾ ਝੋਨਾ ਦਾ ਵੀ ਸਮਾਂ ਘੱਟ ਲੱਗੇ, ਪਾਣੀ ਵੀ ਘੱਟ ਲੱਗੇ ਔਰ ਕਿਸਾਨਾਂ ਨੂੰ ਫਾਇਦਾ ਵੀ ਹੋਵੇ?
ਇਹ ਤਾਂ ਠੀਕ ਹੈ, ਹੁਣ ਕਈ ਇਹ 'ਚ ਕਰ ਰਹੇ ਆ ਇਸ ਤਰ੍ਹਾਂ, ਅਸੀਂ ਉਹ ਸਮਝ ਰਹੇ ਹਾਂ।
ਹੂੰ ਹੂੰ
ਝੋਨੇ ਦਾ ਜਿੰਨਾ ਸਾਰਾ ਉਹਦੇ ਨਾ ਬਹੁਤ ਜ਼ਿਆਦਾ ਹੈਗੇ ਸਾਰੀਆਂ ਫਸਲਾਂ ਜਿਹੜੀਆਂ ਨਾ ਅਸੀਂ ਇਹ ਚੌਦਾਂ ਪੰਦਰਾਂ ਹਜ਼ਾਰ ਸਾਲ ਤੋਂ ਵੀ ਇਹਨਾਂ ਦੇ ਵਿੱਚ ਵਿੱਚ ਹੀ ਅਸੀਂ ਉਹਨਾਂ ਦੇ ਜਿਹੜੀ ਜੰਗਲੀ ਕਿਸਮਾਂ ਸੀ ਉਹਨਾਂ ਤੋਂ ਅਸੀਂ ਇਹਨਾਂ ਨੂੰ ਕਲਟੀਵੇਟ ਕੀਤਾ, ਉਹਨਾਂ ਨੂੰ ਡੋਮੈਸਟੀਕੇਟ ਕੀਤਾ, ਉਹਨਾਂ ਨੂੰ ਅਸੀਂ ਇੰਪਰੂਵ ਕਰਕੇ ਤੇ ਹੁਣ ਇਸ ਲੈਵਲ 'ਤੇ ਆ ਗਏ।
ਹੂੰ ਹੂੰ ਜੀ ਠੀਕ ਹੈ।
ਹੁਣ ਇਹ ਹੈ ਵੀ ਇਹਦੇ ਜਦੋਂ ਇਸ ਤਰੀਕੇ 'ਚ ਬਹੁਤ ਘੱਟ ਤੋਂ ਘੱਟ ਜਿਹੜੀਆਂ ਸੀ ਨਾ ਜੰਗਲੀ ਕਿਸਮਾਂ ਦਾ ਜਿਹੜਾ ਉਹ ਸਾਰਾ ਜੈਨੇਟਿਕ ਮਟੀਰੀਅਲ ਸੀ ਉਹ ਸਾਡੇ ਕੋਲ ਆਪਣੇ ਜਿਹੜੀਆਂ ਕਲਟੀਵੇਟਡ ਜਿੰਨੀਆਂ ਕਿਸਮਾਂ ਉਹਨਾਂ 'ਚ ਆਇਆ।
ਹੂੰ ਹੂੰ ਜੀ
ਹੁਣ ਅਸੀਂ ਸਾਰੇ ਜਾ ਰਹੇ ਹਾਂ ਫਿਰ ਦੁਬਾਰਾ ਜਿਹੜੀਆਂ ਜੰਗਲੀ ਕਿਸਮਾਂ ਅਸੀਂ ਸਾਰੀਆਂ ਇਕੱਠੀਆਂ ਕਰ ਰਹੇ ਹਾਂ।
ਜੀ ਹੂੰ ਹੂੰ
ਜਿੱਦਾਂ ਉਹ ਸੀ ਜੀ I R ਆ ਜਿਹੜਾ ਐਫ ਏ ਓ ਦਾ ਆਰਗੇਨਾਈਜੇਸ਼ਨ, ਉਹਦੇ ਬਹੁਤ ਜ਼ਿਆਦਾ ਸੈਂਟਰ ਨੇ, ਜਿੱਦਾਂ ਰਾਈਸ ਦਾ ਹੈਗਾ ਫਿਲੀਪੀਨ ਇਰੀ 'ਚ, ਅਤੇ ਕਣਕ ਦਾ ਮੈਕਸੀਕੋ 'ਚ ਆ, ਇੱਦਾਂ ਬਾਜਰਾ ਅਤੇ ਹੋਰ ਫਸਲਾਂ ਦਾ ਇਕਰੀਸੈਟ ਹੈਦਰਾਬਾਦ, ਇਸੇ ਤਰ੍ਹਾਂ ਵਰਲਡ ਦੇ ਸਾਰੇ ਸੈਂਟਰ ਨੇ।
ਹੂੰ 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 ਹੂੰ
ਉਹ ਸਾਰੇ ਜਾਣੇ ਆਪੋ ਆਪਣੇ ਜਿਹੜੀ ਹੈ ਨਾ ਫਸਲਾਂ ਉਹਨਾਂ ਦਾ ਜੰਗਲੀ ਮਟੀਰੀਅਲ ਜਿਹੜਾ ਨਾ ਉਹ ਸਾਰਾ ਇਕੱਠਾ ਕਰ ਰਹੇ।
ਹੂੰ ਹੂੰ ਠੀਕ ਹੈ।
ਜਿੱਦਾਂ ਮੈਨੂੰ ਮੌਕਾ ਮਿਲਿਆ ਯੂਨੀਵਰਸਿਟੀ ਕੈਲੀਫੋਰਨੀਆ 'ਚ ਕੰਮ ਕਰਨ ਦਾ ਆਪਣੀ ਪੀ ਐਚ ਡੀ ਦੇ ਟਾਈਮ 'ਚ, ਅਸੀਂ ਬਹੁਤ ਜ਼ਿਆਦਾ ਕਲੈਕਸ਼ਨ ਜਿਹੜੀ ਨਾਰਥ ਕਹਿ ਲਓ ਵੀ ਮਿਡਲ ਈਸਟ ਕੰਟਰੀਜ਼ ਤੋਂ, ਜਿਨ੍ਹਾਂ 'ਚ Turkey, Iran, Iraq, Lebanon, Syria, ਇਹਨਾਂ ਤੋਂ ਇਕੱਠੇ ਕੀਤੀਆਂ।
ਹੂੰ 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 ਹੂੰ
ਉਹ ਹੁਣ ਸਾਡੇ ਕੋਲ ਇਸ ਵੇਲੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਸਾਰੀ ਕਲੈਕਸ਼ਨ ਹੈਗੀ।
ਅਰੇ ਵਾਹ।
ਅਤੇ ਇਸੇ ਤਰ੍ਹਾਂ ਹੀ ਅਸੀਂ ਫਿਲੀਪੀਨ ਤੋਂ ਰਾਈਸ ਦੀ ਕਲੈਕਸ਼ਨ ਲੈਣ ਦੀ, ਸਾਰੀਆਂ ਫਸਲਾਂ 'ਚ ਇੱਦਾਂ ਸਾਰੇ ਜੁਣੇ ਅਸੀਂ ਉਹ ਨਾ ਉਹਨਾਂ ਨੂੰ ਵੇਖਦੇ ਹਾਂ।
ਹੂੰ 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 ਹੂੰ
ਉਹ ਜਿਹੜਾ ਤੁਸੀਂ ਤੁਹਾਡਾ ਇਹ ਸਵਾਲ ਸੀ ਵੀ ਜੇ ਹੁਣ ਪਾਣੀ ਦੀ ਕਮੀ ਆ ਜਾਏ, ਸਾਨੂੰ drought tolerant, heat tolerant, disease tolerant ਹੋਰ ਫਸਲਾਂ ਚਾਹੀਦੀਆਂ, ਅਸੀਂ ਉਹਨਾਂ ਦੇ ਜੰਗਲੀ ਜਿਹੜੀਆਂ ਕਿਸਮਾਂ ਉਹਨਾਂ ਕੋਲ ਚਲੇ ਜਾਂਦੇ ਹਾਂ।
ਹੂੰ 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 ਹੂੰ
ਅਸੀਂ ਉਹਨਾਂ ਨੂੰ ਸਕਰੀਨ ਕਰਕੇ ਵੇਖਦੇ ਮੈਂ ਕਿਹਦੇ 'ਚ ਉਹ ਗੁਣ ਹੈਗਾ ਹਾਲੀ, ਉਹ ਲਿਆ ਕੇ ਤੇ ਅਸੀਂ ਆਪਣੀ ਜਿਹੜੀਆਂ ਹੁਣ ਕਲਟੀਵੇਟਡ ਆ ਨਾ, ਇਹਨਾਂ 'ਚ ਉਹ ਜਿਹੜੇ ਜੀਨ ਆ, ਉਹ ਜਿਹੜੇ ਗੁਣ ਆ, ਉਹ ਅਸੀਂ ਉਹ ਪਾ ਰਹੇ ਆ।
ਹੂੰ
ਇਹ ਇੱਕ ਬਹੁਤ ਵੱਡੀ ਜਿਹੜੀ ਹੈ ਨਾ ਇਸ ਵੇਲੇ ਕੋਸ਼ਿਸ਼ ਹੋ ਰਹੀ, ਤੇ ਇਹ ਇਹ ਸਾਰੀ ਜਿਹੜੀ ਕੋਸ਼ਿਸ਼ ਹੈ, ਇਹ ਜਿਹੜੇ ਆਪਣਾ ਇਹ ਨਵੇਂ ਤਰੀਕੇ ਨਾ ਜਿਹੜੇ ਇਸ ਸਿੰਪੋਜ਼ੀਅਮ 'ਚ ਅਸੀਂ ਬਹਿਸ ਕਰ ਰਹੇ ਹਾਂ, ਇਹ ਉਹਨਾਂ ਰਾਹੀਂ ਹੋ ਰਿਹਾ।
ਹੋ ਰਹੀ ਹੈ, ਸਮੇਂ ਦੀ ਲੋੜ ਵੀ ਹੈ। ਹੂੰ ਹੂੰ ਬਹੁਤ ਬਹੁਤ ਸ਼ੁਕਰੀਆ ਸਰ। ਸੋ ਸਰ ਅੰਦਰ ਸਰ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਕਿਸਾਨ ਵੀਰਾਂ ਦੇ ਤੇ ਇਹੀ ਆ ਵੀ ਇਹ ਕਿਉਂ ਕਿਸਾਨ ਨੇ, ਮੈਂ ਵੀ ਕਿਸਾਨ ਆ, ਮੈਂ ਵੀ ਖੇਤੀ ਕਰਦਾ, ਤੇ ਅਸੀਂ ਇਹੀ ਵੇਖ ਰਹੇ ਵੀ ਅਸੀਂ ਬਹੁਤ ਜ਼ਿਆਦਾ ਜਾਣੇ ਜਿਹੜੇ ਆ ਨਾ ਉਹ ਖੇਤੀ 'ਤੇ ਹਾਲੀ ਵੀ ਡਿਪੈਂਡੈਂਟ।
ਹੂੰ ਹੂੰ ਹੂੰ
ਤੇ ਇਹ ਮੇਰਾ ਵੀ ਤਜਰਬਾ ਆ ਵੀ ਅੱਜ ਤੋਂ ਵੀਹ ਪੱਚੀ ਤੀਹ ਸਾਲ ਪਹਿਲਾਂ ਜਦੋਂ ਗ੍ਰੀਨ ਰੈਵੋਲੂਸ਼ਨ ਨਹੀਂ ਸੀ ਆਇਆ, ਪੰਜਾਹ ਪਰਸੈਂਟ ਜਿਹੜੇ ਸੀ ਜਿਹੜਾ ਜੀ ਡੀ ਪੀ ਸਾਡੇ ਮੁਲਕ ਦਾ ਉਹ ਖੇਤੀ 'ਚੋਂ ਆ ਰਿਹਾ ਸੀ।
ਹੂੰ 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 ਹੂੰ
ਅਸੀਂ ਹਾਲੀ ਵੀ ਬਹੁਤ ਜ਼ਿਆਦਾ ਓਨੇ ਕੀ ਖੇਤੀ 'ਤੇ ਡਾਇਰੈਕਟਲੀ ਇਨਡਾਇਰੈਕਟਲੀ ਅਸੀਂ ਡਿਪੈਂਡੈਂਟ ਹਾਂ, ਤੇ ਪਰ ਜਿਹੜਾ ਖੇਤੀ ਤੋਂ ਜੀ ਡੀ ਪੀ ਆ ਉਹ ਹੁਣ ਵਨ ਫੋਰਥ ਰਹਿ ਗਿਆ, ਬਾਰਾਂ ਤੇਰਾਂ ਪਰਸੈਂਟ।
ਹੂੰ ਹੂੰ
ਸਿੱਧਾ ਮਤਲਬ ਇਹ ਆ ਵੀ ਜਿੰਨੇ ਅਸੀਂ ਖੇਤੀ ਕਰਨ ਵਾਲੇ ਆ ਨਾ, ਸਾਡੀ ਜਿਹੜੀ ਆਮਦਨ ਆ ਖੇਤੀ ਤੋਂ ਦੂਸਰਿਆਂ ਖੇਤਰਾਂ ਦੇ ਮੁਕਾਬਲੇ 'ਤੇ ਚੌਥਾ ਹਿੱਸਾ ਰਹਿ ਗਈ।
ਹੂੰ ਹੂੰ
ਤੇ ਇਹੀ ਹੈ ਵੀ ਜਿੰਨਾ ਚਿਰ ਤੱਕ ਅਸੀਂ ਕੋਈ ਕੋਆਪਰੇਟਿਵ ਬਣਾ ਕੇ ਅਸੀਂ ਸਾਂਝੀ ਖੇਤੀ ਨਹੀਂ ਕਰਦੇ, ਇਕੱਲਾ ਇਕੱਲਾ ਜਾਣਾ, ਅਸੀਂ ਇੰਨੀ ਇਨਵੈਸਟਮੈਂਟ ਕਰ ਲੈਂਦੇ ਹਾਂ ਮਸ਼ੀਨਰੀ 'ਤੇ, ਛੋਟੇ ਛੋਟੇ ਖੇਤ ਨੇ, ਉਸ ਇਹਨੂੰ ਰਲ ਕੇ ਕਿਸੇ ਨਾ ਕਿਸੇ ਤਰ੍ਹਾਂ ਤੇ ਇਹਦੀ ਕੋਈ ਇਹਦੀ ਕੋਈ ਵੈਲਿਊ ਐਡੀਸ਼ਨ ਕਰੀਏ, ਇਹਦੀ ਪ੍ਰੋਸੈਸ ਕਰੀਏ ਤੇ ਤਾਂ ਫਾਇਦਾ, ਤੇ ਇਕੱਲੇ ਇਕੱਲੇ ਕਰਕੇ ਇੱਦਾਂ ਉਹ ਗੁਜ਼ਾਰਾ ਨਹੀਂ ਹੋਣਾ ਸਾਡਾ।
ਹੂੰ ਹੂੰ ਹਾਂਜੀ ਸਰ, ਮੈਂ ਇੰਟਰਵਿਊ ਕਰਾਂ ਸਰ, ਹੁਣੇ ਕਾਲ ਬੈਕ ਕਰਦਾ। ਜੀ ਜੀ ਬਹੁਤ ਬਹੁਤ ਸ਼ੁਕਰੀਆ ਸਰ।
ਹੂੰ।
ਸੋ ਦੋਸਤੋ, ਦੇਖਿਆ ਕਿਸ ਤਰ੍ਹਾਂ ਸਰ ਨੇ ਦੱਸਿਆ ਕਿ ਜਿਹੜੀ ਨਵੀਂ ਟੈਕਨੀਕ ਹੈ, ਸਾਇੰਸ ਹੈ, ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਸਮੇਂ ਵੀ ਜਿਹੜੀ ਘਾਟ ਹੈਗੀ ਹੈ ਉਹ ਵੀ ਜਿਹੜਾ ਵਾ ਹੋਵੇਗੀ, ਉਸ ਦੇ ਨਾਲ ਨਾਲ ਜਿਹੜਾ ਕਿਸਾਨ ਵੀਰਾਂ ਨੂੰ ਉਸਦਾ ਫਾਇਦਾ ਹੋਏਗਾ। ਬਸ ਇਹ ਹੈ ਕਿ ਸਮਾਂ ਥੋੜਾ ਇੰਤਜ਼ਾਰ ਕਰਨ ਦਾ ਹੈਗਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।